ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੰਟਰਨੈਸ਼ਨਲ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਜੀ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਹੁਣ ਤੱਕ 17 ਵਰਲਡ ਰਿਕਾਰਡ ਆਪਣੇ ਨਾਮ ਜਿਹੜੇ ਹਾਸਲ ਕੀਤੇ ਨੇ ਤੇ 7 ਇੰਡੀਆ ਰਿਕਾਰਡ ਵੀ ਜਿਹੜੇ ਆਪਣੇ ਹਾਸਲ ਕੀਤੇ ਨੇ। ਤੇ ਅਸੀਂ ਇਸ ਵਕਤ ਮੌਜੂਦ ਉਹਨਾਂ ਦੀ ਅੰਮ੍ਰਿਤਸਰ ਸਥਿਤ ਆਰਟ ਗੈਲਰੀ ਵਿਖੇ, ਜਿਨ੍ਹਾਂ ਦੇ ਕਰਕੇ ਜਿਹੜੇ ਰਿਕਾਰਡ ਹੈ ਉਹ ਬਣੇ ਨੇ। ਅੱਜ ਅਸੀਂ ਉਹ ਤੁਹਾਨੂੰ ਚੀਜ਼ਾਂ ਜਿਹੜਾ ਵਿਖਾਉਣ ਜਾ ਰਹੇ, ਜੋ ਅਸੀਂ ਅਸਲ ਵਿੱਚ ਵੇਖਦੇ ਸੀਗੇ ਉਹ ਹੂਬਹੂ ਉਸੇ ਤਰ੍ਹਾਂ ਦੇ ਮਾਡਲ ਜਿਹੜੇ ਨੇ ਉਹਨਾਂ ਦੇ ਵੱਲੋਂ ਫਾਈਬਰ ਪੇਪਰ ਦੇ ਨਾਲ ਜਿਹੜੇ ਆ ਉਹ ਤਿਆਰ ਕੀਤੇ ਗਏ ਨੇ। ਫਿਲਹਾਲ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਜਿਹੜੇ ਵੱਖ-ਵੱਖ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਵੱਲੋਂ ਤਿਆਰ ਕੀਤੇ ਗਏ ਸੀ, ਉਹਨਾਂ ਦੇ ਜਿਹੜੇ ਮਾਡਲ ਹੈ ਉਹ ਜਿਹੜੇ ਆ ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹੈਗੇ। ਤੇ ਹੋਰ ਜੋ ਵੱਖ-ਵੱਖ ਗੁਰਦੁਆਰੇ ਨੇ ਉਸ ਦੇ ਮਾਡਲ ਬਣਾਏ ਗਏ ਨੇ। ਦੂਜੇ ਪਾਸੇ ਜੋ ਸੱਤ ਅਜੂਬੇ ਨੇ ਉਸ 'ਤੇ ਵੀ ਜਿਹੜੇ ਮਾਡਲ ਇਹਨਾਂ ਵੱਲੋਂ ਬਣਾਏ ਗਏ ਨੇ। ਜੇ ਗੱਲ ਕਰੀਏ ਤਾਜ ਮਹਿਲ, ਈਫਲ ਟਾਵਰ ਆਫ ਪੈਰਿਸ ਜਿਹੜਾ ਵਾ ਉਸ ਦਾ ਵੀ ਜਿਹੜਾ ਮਾਡਲ ਬਣਾਇਆ ਗਿਆ ਸੀਗਾ ਤੇ ਲੀਨਿੰਗ ਟਾਵਰ ਆਫ ਪੀਜ਼ਾ ਜਿਹੜਾ ਵਾ ਉਸ ਦਾ ਵੀ ਜਿਹੜਾ ਮਾਡਲ ਹੈ ਉਹਨਾਂ ਦੇ ਵੱਲੋਂ ਉਹ ਬਣਾਇਆ ਗਿਆ ਸੀਗਾ। ਤੇ ਜਿਹੜਾ ਟੋਰਾਂਟੋ ਵਿੱਚ ਜਿਹੜਾ ਟਾਵਰ ਆ ਉਸ ਦੇ ਵੀ ਜਿਹੜੇ ਮਾਡਲ ਉਹਨਾਂ ਵੱਲੋਂ ਬਣਾਇਆ ਗਿਆ ਸੀਗਾ। ਗ੍ਰੇਟ ਵਾਲ ਆਫ ਚਾਈਨਾ, ਮਤਲਬ ਕਿ ਅਸੀਂ ਜੋ ਵੀ ਵੇਖਦੇ ਹਾਂ ਸੋਹਣੀਆਂ ਚੀਜ਼ਾਂ, ਉਹ ਸਾਰੇ ਚੀਜ਼ਾਂ ਉਹਨਾਂ ਵੱਲੋਂ ਜਿਹੜੇ ਹੂਬਹੂ ਮਾਡਲ ਜਿਹੜਾ ਉਹ ਬਣਵਾਇਆ ਗਿਆ ਸੀ। ਸਟੈਚੂ ਆਫ ਲਿਬਰਟੀ ਜੋ ਹੈਗਾ USA ਵਿੱਚ, ਉਸ ਦਾ ਵੀ ਜਿਹੜਾ ਮਾਡਲ ਉਹਨਾਂ ਵੱਲੋਂ ਬਣਾਇਆ ਗਿਆ ਸੀ। ਤੇ ਅਨੇਕ ਵੱਡੇ ਵੱਡੇ ਸ਼ਖਸੀਅਤਾਂ ਨੂੰ, ਜੇ ਗੱਲ ਕਰੀਏ ਕੈਨੇਡਾ ਦੇ ਸਾਬਕਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਵੀ ਜਿਹੜੇ ਉਹਨਾਂ ਨਾਲ ਮੁਲਾਕਾਤ ਕੀਤੀ ਸੀਗੀ, ਕਿਤੇ ਨਾ ਕਿਤੇ ਆਸਟ੍ਰੇਲੀਆ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ ਉਹਨਾਂ ਨਾਲ ਵੀ ਉਹਨਾਂ ਨਾਲ ਮੁਲਾਕਾਤ ਕੀਤੀ ਸੀਗੀ। ਤੇ ਹੋਰ ਵੀ ਲਗਾਤਾਰ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਮੈਂਬਰ ਪਾਰਲੀਮੈਂਟ ਆਸਟ੍ਰੇਲੀਆ ਦੇ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਜਿਹੜਾ ਉਹ ਕੀਤਾ ਗਿਆ ਹੈ। ਤੇ ਵੱਡੀ ਗੱਲ ਹੈ, ਕਿਉਂਕਿ ਕੋਈ ਆਮ ਗੱਲ ਨਹੀਂ ਹੈ ਕਿ 17 ਵਰਲਡ ਰਿਕਾਰਡ ਆਪਣੇ ਨਾਮ ਦਰਜ ਕਰਵਾਉਣਾ। ਸੋ ਅਸੀਂ ਤੁਹਾਨੂੰ ਤਸਵੀਰਾਂ ਵਿਖਾਈ ਸੀ ਉਹਨਾਂ ਦੇ ਆਰਟ ਗੈਲਰੀ ਦੇ। ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਵੀ ਇੱਕ ਵੱਡੀ ਗੱਲ ਦੱਸਦੇ ਕਿ ਹੁਣ ਉਹਨਾਂ ਦੇ ਵੱਲੋਂ ਫਿਲੀਪਾਈਨਸ ਦੇ ਵਿੱਚ ਪਹਿਲਾ ਜਿਹੜਾ ਸਿੱਖ ਮਿਊਜ਼ੀਅਮ ਜਿਹੜਾ ਬਣਨ ਜਾ ਰਿਹਾ ਹੈਗਾ, ਉਸ ਦੇ ਲਈ ਵੀ ਉਹਨਾਂ ਦੇ ਵੱਲੋਂ ਪੰਜ ਗੁਰਦੁਆਰਾ ਦੇ ਮਾਡਲ ਜਿਹੜੇ ਆ ਉਹ ਤਿਆਰ ਕਰਕੇ ਜਿਹੜੇ ਆ ਉਹ ਭੇਜੇ ਜਾਣਗੇ। ਤੇ ਕਾਫੀ ਵੱਡੀ ਗੱਲ ਆ, ਵੱਡੀ ਉਪਲਬਧੀ ਉਹਨਾਂ ਨੇ ਹਾਸਲ ਕੀਤੀ ਹੈ। ਗੱਲਬਾਤ ਕਰਾਂਗੇ, ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਨੇ। ਗੁਰਪ੍ਰੀਤ ਸਿੰਘ ਜੀ, ਅਸੀਂ ਵੇਖ ਰਹੇ ਹਾਂ ਕਿ ਕੋਈ ਆਮ ਗੱਲ ਨਹੀਂ ਹੈ, 17 ਵਰਲਡ ਰਿਕਾਰਡ ਤੁਸੀਂ ਆਪਣੇ ਨਾਮ ਦਰਜ ਕਰਵਾਏ ਨੇ ਤੇ ਹੁਣ ਫਿਲੀਪਾਈਨਸ ਵਿੱਚ ਕਾਫੀ ਮਾਣ ਵਾਲੀ ਗੱਲ ਹੈ ਸਿੱਖਾਂ ਦੇ ਲਈ ਪਹਿਲਾ ਅਜਾਇਬ ਘਰ, ਕਿਉਂਕਿ ਕਾਫੀ ਟਾਈਮ ਹੋ ਚੁੱਕਾ, ਪਹਿਲਾ ਅਜਾਇਬ ਘਰ ਉੱਥੇ ਖੁੱਲ੍ਹਣ ਜਾ ਰਿਹਾ, ਉੱਥੇ ਵੀ ਤੁਹਾਡੇ ਜਿਹੜੇ ਮਾਡਲ ਆ ਜੋ ਤਿਆਰ ਕੀਤੇ ਗਏ ਆ ਉਹ ਉੱਥੇ ਸਥਾਪਿਤ ਹੋਣਗੇ। ਕੀ ਕੁਝ ਕਹਿਣਾ ਚਾਹੋਗੇ? ਇਸ ਦਾ ਸ਼ੁਰੂਆਤ ਇਸ ਸਭ ਦੀ ਚੀਜ਼ਾਂ ਦੀ ਕਿੱਥੋਂ ਹੋਈ ਸੀਗੀ?
ਇਹ ਤਕਰੀਬਨ ਅੱਜ ਤੋਂ 25 ਸਾਲ ਪਹਿਲਾਂ ਇਸ ਕਲਾ ਨਾਲ ਮੈਂ ਜੁੜਿਆ ਤੇ ਆਪਣੇ ਘਰ ਦੇ ਮਾਡਲ ਤੋਂ ਜਦੋਂ ਸ਼ੁਰੂਆਤ ਕੀਤੀ, ਫਿਰ ਹੌਲੀ ਹੌਲੀ ਪਸੰਦ ਕੀਤਾ ਗਿਆ ਸਭ ਵੱਲੋਂ, ਤੇ ਫਿਰ ਦੁਨੀਆ ਦੇ ਸੱਤਾਂ ਅਜੂਬਿਆਂ ਦੇ model, Taj Mahal, Leaning Tower of Pisa, Statue of Liberty, Eiffel Tower, ਇਸ ਤਰ੍ਹਾਂ ਦੇ ਮਾਡਲ ਬਣਾਏ। ਫਿਰ ਕਰਦਿਆਂ ਕਰਦਿਆਂ ਜਦੋਂ ਅੱਗੇ ਵਧਦੇ ਗਏ, ਮਨ ਕੀਤਾ ਕਿ ਗੁਰੂ ਸਾਹਿਬ ਨੇ ਸਿੱਖੀ ਸਰੂਪ ਬਖਸ਼ਿਆ ਤੇ ਇਸ ਕਲਾ ਰਾਹੀਂ ਕੌਮ ਦੀ ਸੇਵਾ ਕੀਤੀ ਜਾਵੇ, ਤਾਂ ਫਿਰ ਮੈਂ ਦੁਨੀਆ ਦੇ ਸੱਤਾਂ ਅਜੂਬਿਆਂ ਦੇ ਨਾਲ ਨਾਲ ਫਿਰ ਮੈਂ ਧਾਰਮਿਕ ਸਥਾਨਾਂ ਦੇ ਮਾਡਲ, ਸ੍ਰੀ ਦਰਬਾਰ ਸਾਹਿਬ, ਸ੍ਰੀ ਪੰਜਾ ਸਾਹਿਬ, ਸ੍ਰੀ ਨਨਕਾਣਾ ਸਾਹਿਬ ਜੀ ਦੇ ਮਾਡਲਾਂ ਦੇ ਨਾਲ ਨਾਲ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ ਵੀ ਫਿਰ ਮੈਂ ਤਿਆਰ ਕੀਤੇ। ਫਿਰ ਮੈਂ ਪੰਜ ਤਖਤ ਸਾਹਿਬਾਨਾਂ ਦੇ ਮਾਡਲ ਤਿਆਰ ਕੀਤੇ। ਇਸ ਤਰ੍ਹਾਂ ਕਲਾ ਨਾਲ ਜੁੜਦੇ ਜੁੜਦੇ ਅੱਜ ਤੱਕ ਇਹ ਸਫ਼ਰ ਜਾਰੀ ਹੈ।
ਗੁਰਪ੍ਰੀਤ ਸਿੰਘ ਜੀ, ਅਜੇ ਗੱਲ ਕਰੀਏ ਪਹਿਲਾ ਮਾਡਲ ਜੋ ਵਰਲਡ ਰਿਕਾਰਡ ਵੀ ਬਣਿਆ ਸੀ ਜਾਂ ਨੈਸ਼ਨਲ ਰਿਕਾਰਡ ਬਣਿਆ ਸੀ, ਪਹਿਲਾ ਮਾਡਲ ਤੁਸੀਂ ਕਿਸ ਚੀਜ਼ ਦਾ ਤਿਆਰ ਕੀਤਾ ਸੀਗਾ ਤੇ ਕਿੰਨਾ ਸਮੇਂ ਲੱਗ ਗਿਆ ਸੀਗਾ ਉਸ ਮਾਡਲ ਨੂੰ ਤਿਆਰ ਕਰਦੇ? ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਮਾਡਲ ਤਿਆਰ ਕੀਤਾ ਹੈ ਤੁਸੀਂ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ 17 ਵਰਲਡ ਰੈਕਰਡਸ ਨੇ ਅਨੇਕਾਂ ਉਪਲਬਧੀਆਂ ਕਰਕੇ ਉਹ ਮਿਲੇ ਆ ਮੈਨੂੰ, ਲੇਕਿਨ ਜਿਹੜਾ ਪਹਿਲਾ ਮੇਰਾ ਵਰਲਡ ਨੈਸ਼ਨਲ ਰਿਕਾਰਡ ਬਣਿਆ ਸੀਗਾ, ਦੁਨੀਆ ਦੀ ਸਭ ਤੋਂ ਛੋਟੀ 1 ਇੰਚ ਦੀ ਦਸਤਾਰ ਬਣਾਉਣ ਕਰਕੇ ਮਿਲਿਆ ਸੀ, ਜੋ ਕਿ ਤੁਸੀਂ ਗੂਗਲ 'ਚ ਵੀ ਦੇਖ ਸਕਦੇ ਹੋ। ਤੇ ਜ਼ਿਕਰਯੋਗ ਹੈ ਕਿ Top 120 Talent of India the award ਮੈਨੂੰ ਦਿੱਲੀ ਦੇ ਵਿੱਚ ਦੇ ਕੇ ਨਿਵਾਜਿਆ ਗਿਆ ਸੀ ਇੰਡੀਆ ਬੁੱਕ ਆਫ ਰਿਕਾਰਡ ਵੱਲੋਂ। ਉਹਦੇ ਨਾਲ ਨਾਲ ਪੁਰਾਤਨ ਸ੍ਰੀ ਦਰਬਾਰ ਸਾਹਿਬ, ਜੋ ਕਿ ਸੋਨਾ ਚੜ੍ਹਨ ਤੋਂ ਪਹਿਲਾਂ ਦਾ ਜਿਹੜੀ ਦਿੱਖ ਸੀਗੀ, ਉਹ ਮਾਡਲ ਬਣਾਉਣ ਕਰਕੇ ਵੀ ਆਸਟ੍ਰੇਲੀਆ ਦੀ ਬੁੱਕ ਦੇ ਵਿੱਚ ਮੇਰਾ ਵਰਲਡ ਰਿਕਾਰਡ ਦਰਜ ਹੈ। ਇਸ ਤਰ੍ਹਾਂ ਵੱਖ-ਵੱਖ ਕਲਾਕ੍ਰਿਤੀਆਂ, ਜਿਵੇਂ ਦੁਨੀਆ ਦੇ ਸੱਤ ਅਜੂਬੇ ਬਣਾਉਣ ਲਈ ਜਾਂ ਆਇਰਨ ਨੇਲ ਪੋਰਟਰੇਟ ਬਣਾਉਣ ਲਈ, ਵੱਡੇ ਐਲੀਮੈਂਟਸ ਬਣਾਉਣ ਲਈ, ਤੇ ਫਿਰ ਮੈਨੂੰ ਇਸ ਤਰ੍ਹਾਂ ਵਰਲਡ ਰਿਕਾਰਡ ਮਿਲਦੇ ਗਏ।
ਗੁਰਪ੍ਰੀਤ ਸਿੰਘ, ਅਸੀਂ ਵੇਖ ਰਹੇ ਹਾਂ ਕਿ ਹੂਬਹੂ ਅਸੀਂ ਜੋ ਵੇਖਦੇ ਹਾਂ ਉਹ ਬਿਲਕੁਲ ਸੇਮ ਕਲਾਕ੍ਰਿਤੀ ਤੁਸੀਂ ਮਾਡਲ ਵਿੱਚ ਜਿਹੜੀ ਆ ਪੇਸ਼ ਕੀਤੀ ਹੈਗੀ ਆ। ਹੁਣ ਤੱਕ ਕਿਸ ਮਾਡਲ ਨੂੰ ਸਭ ਤੋਂ ਜ਼ਿਆਦਾ ਤੁਹਾਨੂੰ ਜਿਹੜਾ ਟਾਈਮ ਲੱਗਾ ਸੀਗਾ? ਅਸੀਂ ਵੇਖ ਰਹੇ 7 ਵੰਡਰ ਆਫ ਵਰਲਡ ਜਿਹੜਾ ਉਹ ਵੀ ਬਣਾਇਆ ਗਿਆ। ਹੁਣ ਤੱਕ ਕਿਸ ਮਾਡਲ ਨੂੰ ਤੁਹਾਨੂੰ ਸਭ ਤੋਂ ਜ਼ਿਆਦਾ ਮਿਹਨਤ ਕਰਨੀ ਪਈ ਸੀਗੀ ਤੇ ਸਭ ਤੋਂ ਜ਼ਿਆਦਾ ਵਕਤ ਲੱਗਾ ਸੀਗਾ ਮਾਡਲ ਬਣਾਉਣ ਦੇ ਲਈ ਹੂਬਹੂ ਬਣਦੇ ਆ?
ਇਹ ਸਭ ਤੋਂ ਜ਼ਿਆਦਾ ਮੈਨੂੰ ਸਮਾਂ, ਸਭ ਤੋਂ ਪਹਿਲਾਂ ਜਦੋਂ ਮੈਂ ਦਰਬਾਰ ਸਾਹਿਬ ਜੀ ਦਾ ਮਾਡਲ ਬਣਾਇਆ ਪਹਿਲੀ ਵਾਰੀ ਜ਼ਿੰਦਗੀ 'ਚ, 2010-11 'ਚ ਸ਼ਾਇਦ ਬਣਾਇਆ ਸੀਗਾ, ਉਸ ਵੇਲੇ ਮੈਨੂੰ 5 ਮਹੀਨਿਆਂ ਦਾ ਸਮਾਂ ਲੱਗਿਆ ਸੀ, ਕਿਉਂਕਿ ਬਹੁਤ ਡਿਟੇਲਿੰਗ ਹੈਗੀ ਹੈ ਦਰਬਾਰ ਸਾਹਿਬ ਵਿੱਚ, ਤੇ ਡਿਟੇਲਿੰਗ ਬਣਾਉਣ ਕਰਕੇ ਫਿਰ ਮੈਂ ਲਗਾਤਾਰ ਰੋਜ਼ ਜਾ ਕੇ ਜਦੋਂ ਵੀ ਮੌਕਾ ਮਿਲਦਾ ਸੀਗਾ, ਡਿਟੇਲਿੰਗ ਨੋਟਿਸ ਕਰਦਾ ਸੀਗਾ, ਤੇ ਬਣਾਉਣ ਦੇ ਵਿੱਚ ਵੀ ਬਰੀਕ ਹੋਣ ਕਰਕੇ ਬਹੁਤ ਸਮਾਂ ਲੱਗਦਾ ਸੀ। ਇਸ ਕਰਕੇ ਸਭ ਤੋਂ ਜ਼ਿਆਦਾ ਸਮਾਂ ਉਸ ਤੋਂ ਹੀ ਲੱਗਿਆ। ਪਰ ਹੁਣ ਜੇ ਬਣਾਉਣਾ ਚਾਹੀਏ ਤਾਂ ਘੱਟ ਸਮੇਂ ਦੇ ਵਿੱਚ ਬਣਾ ਦਈਦੇ ਹੈ। ਤੇ ਹੁਣ ਜਿਹੜੇ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਫਿਲੀਪੀਨ ਲਈ ਜੋ ਮਾਡਲ ਤਿਆਰ ਕੀਤੇ ਨੇ, ਉਹਨਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ, ਜੋ ਕਿ 10 ਬਾਈ 10 ਫੁੱਟ ਦਾ ਬਣੇਗਾ, ਸ੍ਰੀ ਨਨਕਾਣਾ ਸਾਹਿਬ, ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ, ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ ਅਤੇ ਛੋਟੇ ਸਾਹਿਬਜ਼ਾਦੇ, ਜੋ ਕਿ ਸਾਕਾ ਸਰਹੰਦ ਵੇਲੇ ਦਾ ਜੋ ਸ਼ਹੀਦੀ ਦਾ ਦ੍ਰਿਸ਼ ਹੈ, ਨੀਹਾਂ 'ਚ ਖਲੋਤੇ ਛੋਟੇ ਸਾਹਿਬਜ਼ਾਦੇ, ਉਹ ਵੀ ਮਾਡਲ ਬਣਾ ਕੇ ਫਿਲੀਪੀਨ ਦੀ ਧਰਤੀ ਤੇ ਭੇਜੇ ਜਾਣਗੇ, ਜੋ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ।
ਤੇ ਕਹਿ ਸਕਦੇ ਕਾਫੀ ਮਾਣ ਵਾਲੀ ਗੱਲ ਹੈ ਤੁਹਾਡੇ ਲਈ ਵੀ ਤੇ ਸਾਡੇ ਸਿੱਖਾਂ ਦੇ ਲਈ ਵੀ ਕਾਫੀ ਮਾਣ ਵਾਲੀ ਗੱਲ ਹੈਗੀ ਹੈ, ਕਿਉਂਕਿ ਫਿਲੀਪਾਈਨਸ ਪਹਿਲਾ ਜਿਹੜਾ ਸਿੱਖ ਮਿਊਜ਼ੀਅਮ ਅਜਾਇਬ ਘਰ ਜਿਹੜਾ ਉੱਥੇ ਖੋਲ੍ਹਣ ਜਾ ਰਿਹਾ, ਉੱਥੇ ਤੁਹਾਡੇ ਜਿਹੜੇ ਮਾਡਲ ਆ ਉਹ ਤਿਆਰ ਕੀਤੇ ਜਾਣੇ ਹੈਗੇ। ਤੇ ਕਿਸ ਤਰ੍ਹਾਂ ਤੁਹਾਡੇ ਵੱਲੋਂ ਉਹ ਮਾਡਲ ਬਾਹਰ ਭੇਜੇ ਜਾਣਗੇ ਤੇ ਕਦੋਂ ਉਸ ਦੀ ਓਪਨਿੰਗ ਹੈ, ਕਦੋਂ ਸਥਾਪਿਤ ਕਰ ਦਿੱਤੇ ਜਾਣਗੇ ਉੱਥੇ?
ਹਾਂਜੀ, ਅਪਰੋਕਸ ਟਾਰਗੇਟ ਲੈ ਕੇ ਚੱਲਦੇ ਹਾਂ ਕਿ ਜਨਵਰੀ ਤੱਕ ਹੋ ਜਾਣਗੇ, ਕਿਉਂਕਿ ਹੁਣ ਸ਼ਿਪਿੰਗ ਦਾ ਦੌਰ ਹੈ। ਪੈਕਿੰਗ ਕਰ ਰਹੇ ਹਾਂ ਸਾਰੇ ਮਾਡਲ ਬੜੀ ਮਰਿਆਦਾ ਨਾਲ, ਸੁਚਮ ਨਾਲ ਪੈਕ ਕਰਕੇ, ਉਸ ਤੋਂ ਬਾਅਦ ਫਿਲੀਪੀਨ ਲਿਜਾ ਕੇ ਉੱਥੇ ਦਾਸ ਵੀ ਉੱਥੇ ਪਹੁੰਚੇਗਾ ਅਤੇ ਉੱਥੇ ਜਾ ਕੇ ਸਟੈਬਲਿਸ਼ ਕਰਾਂਗੇ। ਤੁਹਾਨੂੰ ਮੈਂ ਦੱਸ ਦੇਵਾਂ, ਵੈਸੇ ਮੈਂ ਪਰਿਵਾਰ ਦੇ ਨਾਲ ਕੈਨੇਡਾ ਰਹਿ ਰਿਹਾ, ਸਾਰਾ ਪਰਿਵਾਰ ਮੇਰਾ ਕੈਨੇਡਾ ਟੋਰਾਂਟੋ, ਅਤੇ ਜਦੋਂ ਫਿਰ ਮਾਡਲ ਪਹੁੰਚ ਜਾਣਗੇ ਫਿਰ ਦੁਬਾਰਾ ਫਿਲੀਪੀਨ ਦੀ ਧਰਤੀ 'ਤੇ ਜਾ ਕੇ ਸਾਰੇ ਸੁਸ਼ੋਭਿਤ ਕਰਾਂਗੇ ਅਤੇ ਦੇਸ਼ ਦੁਨੀਆ ਦੀ ਸੰਗਤਾਂ ਸਾਹਮਣੇ ਫਿਰ ਲੈ ਕੇ ਆਵਾਂਗੇ।
ਗੁਰਪ੍ਰੀਤ ਸਿੰਘ ਜੀ, ਕਿਉਂਕਿ ਇਹ ਆਮ ਕਲਾ ਨਹੀਂ ਹੈਗੀ ਆ, ਤੇ ਸਟਾਰਟਿੰਗ ਵਿੱਚ ਜਦੋਂ ਤੁਸੀਂ ਪਹਿਲਾਂ ਕੋਈ ਮਾਡਲ ਬਣਾਇਆ ਹੋਵੇਗਾ, ਜੋ ਤੁਹਾਡੇ ਫਾਦਰ ਸਾਹਿਬ ਹੋਣਗੇ ਜਾਂ ਹੋਰ ਘਰ ਵਾਲੇ ਹੋਣਗੇ, ਕਹਿਣਗੇ ਕਿ ਹਾਂ ਗੁਰਪ੍ਰੀਤ ਤੂੰ ਇਹ ਕੀ ਕਰੀ ਜਾ ਰਿਹਾ, ਇਹਦੇ ਵਿੱਚ ਫਿਊਚਰ ਨਹੀਂ ਹੈ, ਪੈਸਾ ਨਹੀਂ ਮਿਲੇਗਾ, ਕਿਉਂਕਿ ਜੇ ਕੁਛ ਵੱਡਾ ਹੋਏਗਾ ਘਰ ਵਾਸਤੇ ਪੈਸਾ ਹੋਣਾ ਬਹੁਤ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਕਿਸ ਤਰ੍ਹਾਂ ਰਿਸਪੌਂਸ ਸੀਗਾ, ਤੇ ਹੁਣ ਤੇ ਕਾਫੀ ਉਪਲਬਧੀਆਂ ਤੁਸੀਂ ਹਾਸਲ ਕਰ ਦਿੱਤੀਆਂ ਗਈਆਂ, ਤੇ ਹੁਣ ਪਰਿਵਾਰ ਦਾ ਕੀ ਰਿਸਪੌਂਸ ਹੈਗਾ?
ਦੇਖੋ, ਜਦੋਂ ਵੀ ਕੋਈ ਬੰਦਾ ਚੰਗਾ ਕਾਰਜ ਕਰਦਾ ਸਮਾਜ ਦੇ ਵਿੱਚ, ਕੋਈ ਵੀ ਹੋਵੇ, ਉਹਨੂੰ ਸ਼ੁਰੂ ਦੇ ਵਿੱਚ ਚੈਲੰਜ ਤਾਂ ਮਿਲਦੇ ਹੀ ਹੈ, ਲੋਕਾਂ ਦੀਆਂ ਤਾਨੇ ਵੀ ਸਹਿਣੇ ਪੈਂਦੇ ਹੈ, ਅਤੇ ਉਹ ਮੇਰੇ ਨਾਲ ਵੀ ਹੋਇਆ। ਪਰਿਵਾਰ ਨੇ ਥੋੜ੍ਹੀ ਐਪਰੀਸ਼ੀਏਟ ਕੀਤਾ ਅਤੇ ਕਈ ਸੱਜਣ ਮਿੱਤਰ ਕਈ ਕਹਿ ਦਿੰਦੇ ਵੀ ਇਹ ਕਿਹੜਾ ਕੰਮ ਹੈ, ਹੈ ਨਾ, ਕੋਈ ਵਧੀਆ ਕੰਮ ਕਰੋ। ਪਰ ਮੇਰੀ ਲਿਵ ਲੱਗੀ ਹੋਈ ਸੀ, ਪਰਮਾਤਮਾ ਨੇ ਚਲੋ ਗੁਰੂ ਰਾਮਦਾਸ ਜੀ ਨੇ ਆਸ਼ੀਰਵਾਦ ਦਿੱਤਾ ਸੀਗਾ, ਲੱਗੇ ਰਹੇ ਲੱਗੇ ਰਹੇ। ਅੱਜ ਉਹੀ ਦੋਸਤ ਘਰੇ ਆਉਂਦੇ ਸਪੈਸ਼ਲ ਮਿਲਣ ਜਾਂ ਇਨਵਾਈਟ ਕਰਦੇ ਵੀ ਘਰੇ ਸਾਡੇ ਡਿਨਰ 'ਤੇ ਆਓ, ਤੁਸੀਂ ਕੈਨੇਡਾ ਤੋਂ ਆਏ ਹੋ, ਜਾਂ ਤੁਹਾਨੂੰ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਸਨਮਾਨਿਤ ਕੀਤਾ, ਅਸੀਂ ਤੁਹਾਨੂੰ TV 'ਤੇ ਦੇਖਿਆ। ਇਹ ਸਭ ਚੀਜ਼ਾਂ ਫੇਸ ਕਰਕੇ ਜਦੋਂ ਆਪਾਂ ਇੱਥੇ ਤਾਈਂ ਪਹੁੰਚਦੇ ਹਾਂ ਤਾਂ ਇੱਕ ਹੀ ਸਿੱਟਾ ਨਿਕਲਦਾ ਕਿ ਆਪਣੀ ਮਿਹਨਤ ਦੇ ਵਿੱਚ ਬੰਦੇ ਨੂੰ ਲਗਾਤਾਰ ਲੱਗੇ ਰਹਿਣਾ ਚਾਹੀਦਾ, ਗੁਰੂ ਆਪੇ ਪਰਮਾਤਮਾ ਕਿਰਪਾ ਕਰਦਾ।
ਤੇ ਗੁਰਪ੍ਰੀਤ ਜੀ, ਜਦੋਂ ਤੁਸੀਂ ਕੋਈ ਵੀ ਮਾਡਲ ਬਣਾ, ਜਿਸ ਤਰ੍ਹਾਂ ਦਰਬਾਰ ਸਾਹਿਬ ਤੁਸੀਂ ਮਾਡਲ ਬਣਾ ਰਹੇ ਹੋ, ਤੇ ਉਹ ਮਤਲਬ ਕੋਈ ਸਾਹਮਣੇ ਤਸਵੀਰ ਰੱਖਦੇ ਹੋ ਕਿ ਮਾਈਂਡ 'ਤੇ ਮਤਲਬ ਜੋ ਹੁੰਦਾ ਵਾ ਉਸ ਤਰ੍ਹਾਂ ਬੰਦਾ, ਉਸ ਬਾਬਤ ਥੋੜ੍ਹੀ ਜਾਣਕਾਰੀ।
ਵੈਸੇ ਤਾਂ ਤਸਵੀਰ ਰੱਖਣੀ ਪੈਂਦੀ ਹੈ, ਪਰ ਪਰਮਾਤਮਾ ਦੀ ਕਿਰਪਾ ਸਦਕਾ ਇੰਨੇ ਸਾਰੇ ਮਾਡਲ ਧਾਰਮਿਕ ਸਥਾਨਾਂ ਦੇ ਹੁਣ ਬਣਾ ਦਿੱਤੇ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਜ਼ਿਕਰ ਕਰਾਂ ਕਿ ਜੂਨ 1984 ਦਾ ਘੱਲੂਘਾਰੇ ਵਾਲਾ ਜਿਹੜਾ ਮਾਡਲ ਹੈ, ਦਾਸ ਵੱਲੋਂ ਕਈ ਮੁਲਕਾਂ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਵੀ, ਫਰਾਂਸ, ਪੈਰਿਸ, ਇੱਧਰ ਸਪੇਨ ਦੇ ਵਿੱਚ ਵੀ ਬਣਾ ਕੇ ਦਿੱਤੇ ਗਏ ਨੇ। ਤਾਂ ਹੁਣ ਇੰਨੀ ਕੁ ਵਾਰੀ ਬਣਾਤੇ ਕਿ ਤਕਰੀਬਨ ਸੁਰਤ ਦੇ ਵਿੱਚ ਆਪੇ ਉਹ ਮਾਡਲ ਚੱਲਦੇ ਰਹਿੰਦੇ ਅਤੇ ਆਪ ਬੜੀ ਈਜ਼ੀਲੀ ਬਣ ਜਾਂਦੇ ਆ।
ਤੇ ਗੁਰਪ੍ਰੀਤ ਸਿੰਘ ਜੀ, ਕਾਫੀ ਉਪਲਬਧੀਆਂ ਤੁਸੀਂ ਹਾਸਲ ਕਰ ਲਿੱਤੀ ਗਈ ਹੈਗੀ ਹੈ, 17 ਵਰਲਡ ਰਿਕਾਰਡ, 7 ਨੈਸ਼ਨਲ ਰਿਕਾਰਡ, ਤੇ ਹੁਣ ਜਿਹੜਾ ਫਿਲੀਪਾਈਨਸ ਵਿੱਚ ਸਿੱਖ ਮਿਊਜ਼ੀਅਮ ਖੁੱਲ੍ਹਣ ਜਾ ਰਿਹਾ, ਉੱਥੇ ਤੁਹਾਡੇ ਮਾਡਲ ਸਥਾਪਿਤ ਹੋਣਗੇ। ਹੁਣ ਅਗਲਾ ਕੀ ਹੈਗਾ ਵਾ, ਇਸ ਤੋਂ ਉੱਪਰ ਕੀ ਕੀ ਕੀਤਾ ਤੁਹਾਨੂੰ ਜਾ ਰਿਹਾ ਕਿ ਜੋ ਹਾਂ ਮੈਂ ਹੁਣ ਉਸ ਮੁਕਾਮ ਤੱਕ ਪਹੁੰਚਣਾ, ਮੈਂ ਉਸ ਚੀਜ਼ ਦਾ ਮਾਡਲ ਬਣਾਉਣਾ ਵਾ, ਉਸ ਬਾਬਤ ਥੋੜ੍ਹੀ ਜਾਣਕਾਰੀ।
ਮੇਰਾ ਬੜੀ ਜਲਦੀ ਪਲੈਨਿੰਗ ਬਣ ਰਹੀ ਹੈ। ਜੇ ਕੋਈ ਗੁਰੂ ਕਾ ਪਿਆਰਾ ਹੋਰ ਵੀ ਸੁਣ ਰਿਹਾ ਹੋਵੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇੱਕ ਸਿੱਖ ਅਜਾਇਬ ਘਰ ਐਸਾ ਹੋਵੇ ਜਿਹਦੇ ਵਿੱਚ ਸਾਰੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਹੋਵੇ, ਸਾਡੇ ਸੂਰਬੀਰ ਯੋਧਿਆਂ ਦਾ ਇਤਿਹਾਸ ਹੋਵੇ, ਕੌਮੀ ਜਰਨੈਲਾਂ ਦਾ ਇਤਿਹਾਸ ਹੋਵੇ, ਅਤੇ ਮੈਂ ਚਾਹੁੰਦਾ ਇੱਕ ਅਜਾਇਬ ਘਰ ਬਣੇ। ਬੜੀ ਜਲਦੀ ਉੱਤੇ ਵਰਕਆਊਟ ਕਰ ਰਹੇ ਹਾਂ। ਇਹ ਨਹੀਂ ਮੈਂ ਕਹਿ ਸਕਦਾ ਕਿ ਉਹ ਪੰਜਾਬ ਦੇ ਵਿੱਚ, ਇੰਡੀਆ 'ਚ ਬਣੇਗਾ ਜਾਂ ਬਾਹਰ ਮੁਲਕਾਂ 'ਚ ਬਣੇਗਾ, ਪਰ ਜ਼ਰੂਰ ਬਣੇਗਾ ਅਤੇ ਗੁਰੂ ਰਾਮਦਾਸ ਪਾਤਸ਼ਾਹ ਸਾਡੀ ਮਿਹਨਤ ਨੂੰ ਫਲ ਲਾਉਣਗੇ ਅਤੇ ਬੜੀ ਛੇਤੀ ਉਹ ਵੀ ਸੰਗਤਾਂ ਸਾਹਮਣੇ ਲੈ ਕੇ ਆਵਾਂਗੇ। ਪਰ ਮੇਨ ਜਿਹੜਾ ਸਾਰਾ ਕਲਾਕ੍ਰਿਤੀਆਂ ਬਣਾਉਣ ਦਾ ਮਕਸਦ ਜਿਹੜਾ ਹੈਗਾ, ਮੋਰਲ ਇਹ ਹੈ ਕਿ ਅਸੀਂ ਇਤਿਹਾਸ ਲੈ ਕੇ ਆਉਣਾ ਚਾਹੁੰਦੇ ਹਾਂ। ਕਿਸੇ ਵੀ ਕੌਮ ਨੂੰ ਜਿੰਦਾ ਰੱਖਣ ਲਈ ਉਹਦਾ ਇਤਿਹਾਸ ਜਿੰਦਾ ਰੱਖਣਾ ਜ਼ਰੂਰੀ ਹੁੰਦਾ ਤੇ ਅਸੀਂ ਉਸੇ 'ਤੇ ਵਰਕ ਕਰ ਰਹੇ ਹਾਂ।
ਤੇ ਹੁਣ ਤੇ ਜਿਹੜੀ ਇਹ ਕਲਾ ਕਾਫੀ ਪ੍ਰਫੁੱਲਿਤ ਹੋ ਚੁੱਕੀ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਇਸ ਤਰ੍ਹਾਂ ਦੀ ਕਲਾ ਜਿਹੜੀ ਕੀਤੀ ਜਾਂਦੀ ਹੈ। ਤੇ ਇਹ ਗੱਲ ਕਰੀਏ ਆਪਣੇ ਭਾਰਤ ਦੀ, ਜੋ ਲੋਕ ਨੇ ਸਿੱਖਣਾ ਚਾਹੁੰਦੇ ਨੇ, ਤੁਸੀਂ ਬੱਚਿਆਂ ਨੂੰ ਸਿਖਾ ਵੀ ਰਹੇ ਹੋ, ਇਸ ਸਾਰੀ ਕਲਾ ਦੀ ਟ੍ਰੇਨਿੰਗ ਵੀ ਦੇ ਰਹੇ ਹੋ?
ਹਾਂਜੀ, ਕੁਛ ਬੱਚੇ ਮੇਰੇ ਤੋਂ ਸਿੱਖਦੇ ਸੀਗੇ ਪਹਿਲਾਂ ਵੀ, ਹੁਣ ਵੀ ਮੌਜੂਦਾ ਮੇਰੀ ਟੀਮ ਨੇ ਨਾਲ ਕੰਮ ਕੀਤਾ, ਮੇਰੇ ਪਰਿਵਾਰ ਨੇ ਵੀ ਨਾਲ ਕੰਮ ਕੀਤਾ ਤੇ ਬੜੀ ਜਲਦੀ ਹੁਣ ਅਨਾਊਂਸਮੈਂਟ ਕਰਾਂਗੇ ਕਿ ਬੱਚੇ ਕਾਫੀ ਸਾਰੇ ਹੈਗੇ ਆ ਚਾਹਵਾਨ ਕਿ ਅਸੀਂ ਸਿੱਖਣਾ ਚਾਹੁੰਦੇ ਹਾਂ, ਔਨਲਾਈਨ ਕਲਾਸਿਸ ਫਿਰ ਅਸੀਂ ਸਟਾਰਟ ਕਰਾਂਗੇ।
ਗੁਰਪ੍ਰੀਤ ਸਿੰਘ ਜੀ, ਇੱਕ ਮੇਰਾ ਆਖਰੀ ਸਵਾਲ ਹੈ, ਉਹ ਮਤਲਬ ਇੱਥੇ ਆ ਕੇ ਮੇਰਾ ਸਵਾਲ ਹੋਇਆ ਵਾ, ਕਿਉਂਕਿ ਮੈਂ ਵੇਖ ਰਿਹਾ ਕਿ ਜਿਹੜਾ ਤੁਹਾਡਾ ਆਰਟ ਗੈਲਰੀ ਹੈ, ਇਸ ਦੇ ਵਿੱਚ ਤੁਹਾਨੂੰ ਵੱਖ-ਵੱਖ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਆ ਦੂਜੇ ਦੇਸ਼ਾਂ ਦੇ, ਖਾਸ ਕਰਕੇ ਉਹਨਾਂ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਚਾਹੇ ਕੈਨੇਡਾ ਦਾ ਹੋਵੇ, ਆਸਟ੍ਰੇਲੀਆ ਹੋਵੇ। ਭਾਰਤ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ ਗੱਲ ਕਰੀਏ, SGPC ਦੀ ਕਦੇ ਗੱਲ ਕਰੀ, ਕਦੇ ਤੁਹਾਨੂੰ ਇਹਨਾਂ ਨੇ ਕਦੇ ਰਾਬਤਾ ਕਾਇਮ ਨਹੀਂ ਕੀਤਾ ਤੇ ਕਦੇ ਤੁਹਾਨੂੰ ਇਹਨਾਂ ਨੇ ਸਨਮਾਨਿਤ ਨਹੀਂ ਕਦੇ ਕੀਤਾ? ਕਿਉਂਕਿ ਬਾਕੀ ਸਾਰੀਆਂ ਤਸਵੀਰਾਂ ਲੱਗੀਆਂ ਪਰ ਭਾਰਤ ਸਰਕਾਰ ਦਾ ਕੋਈ ਇੱਥੇ ਜ਼ਿਕਰ ਨਹੀਂ ਹੈਗਾ, ਨਾ ਪੰਜਾਬ ਸਰਕਾਰ ਨਾ SGPC ਦਾ।
ਦੇਖੋ ਜੀ, ਹਮੇਸ਼ਾ ਘਰ ਦਾ ਜਿਹੜਾ ਮੁਖੀਆ ਹੁੰਦਾ ਉਹਦਾ ਫਰਜ਼ ਹੁੰਦਾ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਛੋਟਿਆਂ ਨੂੰ ਸਾਂਭ ਸੰਭਾਲ ਕਰਨੀ। ਸਾਡਾ ਸ਼੍ਰੋਮਣੀ ਕਮੇਟੀ ਅਦਾਰਾ ਬਹੁਤ ਵੱਡਾ ਸੀਗਾ, ਖਾਲਸਾ ਪੰਥ ਦਾ, ਸਿੱਖ ਪੰਥ ਦਾ ਬਹੁਤ ਵੱਡਾ ਅਦਾਰਾ ਸੀਗਾ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਇਸ ਤਰ੍ਹਾਂ ਦੇ ਆਰਟਿਸਟਾਂ ਨੂੰ, ਮੈਂ ਨਹੀਂ ਕਹਿੰਦਾ ਸਿਰਫ ਮੈਨੂੰ, ਬਹੁਤ ਚੰਗੇ ਚੰਗੇ ਲਿਖਾਰੀ ਬੈਠੇ ਨੇ, ਚੰਗੇ ਚੰਗੇ ਇਤਿਹਾਸਕਾਰ ਬੈਠੇ ਨੇ, ਉਹਨਾਂ ਸਾਰਿਆਂ ਨੂੰ ਸਾਂਭਣਾ ਉਹਨਾਂ ਦਾ ਫਰਜ਼ ਹੈ। ਅੱਜ ਦੀ ਤਰੀਕ ਤੱਕ ਕਿਸੇ ਸਰਕਾਰੀ ਅਦਾਰੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸਰਟੀਫਿਕੇਟ, ਕੋਈ ਐਪਰੀਸ਼ੀਏਸ਼ਨ ਲੈਟਰ, ਕੋਈ ਭਾਰਤ ਸਰਕਾਰ ਵੱਲੋਂ, ਕੋਈ ਪੰਜਾਬ ਸਰਕਾਰ ਵੱਲੋਂ, ਕੋਈ DC ਵੱਲੋਂ ਅੱਜ ਤੱਕ ਕੁਛ ਨਹੀਂ ਮਿਲਿਆ। ਪਰ ਮੈਂ ਸ਼ੁਕਰਾਨਾ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਆ ਉਹਨਾਂ ਦਾ ਥਾਪੜਾ ਜਦੋਂ ਤਾਈਂ ਰਵੇ ਤੇ ਆਪਾਂ ਫਿਰ ਉਹ ਸਭ ਕੁਝ ਛੋਟਾ ਹੈ, ਲੇਕਿਨ ਅਗਰ ਉਹ ਸਾਂਭਦੇ ਚੰਗੀ ਤਰੀਕੇ ਨਾਲ, ਹੋ ਸਕਦਾ ਸਾਨੂੰ ਬਾਹਰ ਮੁਲਕਾਂ 'ਚ ਜਾਣ ਦੀ ਲੋੜ ਨਾ ਪੈਂਦੀ।
ਕਹਿ ਸਕਦੇ ਕਿ ਕੈਨੇਡਾ ਸਰਕਾਰ ਨੇ ਤੁਹਾਡੀ ਜਿਹੜੀ ਕਲਾ ਉਹ ਪਛਾਣੀ ਹੈ, ਜਿਸ ਕਰਕੇ ਤੁਹਾਡੇ ਪੂਰੇ ਪਰਿਵਾਰ ਨੂੰ ਸਿਟੀਜ਼ਨਸ਼ਿਪ ਕੈਨੇਡਾ ਨੇ ਦੇ ਦਿੱਤੀ ਹੈ।
ਬਿਲਕੁਲ ਜੀ, ਮੈਂ ਤਾਂ ਜਦੋਂ ਕੈਨੇਡਾ ਪਾਰਲੀਮੈਂਟ ਦੇ ਵਿੱਚ ਦੋ ਵਾਰੀ ਜਸਟਿਨ ਟਰੂਡੋ ਜੀ ਮਿਲੇ ਆ, ਹੱਥ ਮਿਲਾ ਕੇ ਗਲੇ ਲਾ ਕੇ ਮਿਲੇ ਆ, ਤੇ ਉਹਨਾਂ ਨੇ ਪੁੱਛਿਆ ਜਦੋਂ ਜ਼ਿਕਰ ਛਿੜਿਆ, ਕਹਿੰਦੇ ਤੁਹਾਡੇ ਹੈ ਨਾ ਆਰਟ ਬਾਰੇ ਜਦੋਂ ਗੱਲ ਛਿੜੀ ਤੇ ਕਹਿੰਦੇ ਕਿੱਥੋਂ, ਕਿਹੜਾ ਸ਼ਹਿਰ ਤੋਂ ਬਿਲੋਂਗ ਕਰਦੇ? ਜਦੋਂ ਮੈਂ ਦੱਸਿਆ ਮੈਂ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦਾ, ਕਹਿੰਦੇ ਯੈਸ ਮੈਂ ਜਾਣਦਾ, ਕਹਿੰਦੇ ਦਰਬਾਰ ਸਾਹਿਬ। ਉਹਨਾਂ ਨੇ ਗੋਲਡਨ ਟੈਂਪਲ ਨਹੀਂ ਕਿਹਾ, ਲੋਕ ਕਈ ਗੋਲਡਨ ਟੈਂਪਲ ਕਹਿੰਦੇ ਆ। ਤਾਂ ਇਹਦਾ ਮਤਲਬ ਉਹ ਇੰਨਾ ਪਿਆਰ ਨਾਲ ਮਿਲੇ ਆ, ਉਹਨਾਂ ਨੇ ਐਪਰੀਸ਼ੀਏਟ ਕੀਤਾ। ਤੇ ਉੱਥੋਂ ਦੇ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਹੈ ਮਾਰਕ ਮਿਲਰ ਜੀ, ਉਸ ਵੇਲੇ ਦੇ ਜਿਹੜੇ ਸੀਗੇ, ਉਹਨਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ, ਕਹਿੰਦੇ ਅਸੀਂ ਬੜੀ ਜਲਦੀ ਇੱਥੇ ਪਾਰਲੀਮੈਂਟ 'ਚ ਜਾਂ ਕਿਸੇ ਮਿਊਜ਼ੀਅਮ 'ਚ ਤੁਹਾਡੀ ਐਗਜੀਬਿਸ਼ਨ ਦੇਖਣਾ ਚਾਹੁੰਦੇ ਹਾਂ। ਉਹ ਲੋਕ ਪ੍ਰਭਾਵਿਤ ਹੈ, ਪਰ ਇੱਥੋਂ ਦੀਆਂ ਕਮਿਊਨਿਟੀਆਂ, ਪੰਜਾਬ ਸਰਕਾਰ ਜੇ ਕੋਈ ਹੋਰ ਪਤਿਤ ਆਵੇ ਤੇ ਉਹਨਾਂ ਨੂੰ ਸਨਮਾਨ ਦਿੰਦੇ, ਨਵਾਜ਼ਦੇ ਆ, ਜਾਂ ਕੋਈ ਹੋਰ ਖੇਡਾਂ ਖੇਡ ਕੇ ਆ ਜਾਵੇ, ਕੋਈ ਸਿੰਗਰ ਵੱਡਾ ਆ ਜਾਵੇ, ਪਰ ਜੇ ਕੌਮ ਲਈ ਕੋਈ ਵੱਡਾ ਕਾਰਜ ਕਰਦਾ, ਕੋਈ ਇਤਿਹਾਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ, ਤੇ ਇਹਨਾਂ ਦਾ ਬਣਦਾ ਫਰਜ਼ ਇਹਨਾਂ ਨੂੰ ਅਦਾ ਕਰਨਾ ਚਾਹੀਦਾ, ਜੋ ਨਹੀਂ ਕਰ ਰਹੇ।
ਸੋ ਬਿਲਕੁਲ ਅੱਜ ਅਸੀਂ ਤੁਹਾਨੂੰ ਮਿਲਵਾਇਆ ਇੰਟਰਨੈਸ਼ਨਲ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ 17 ਵਰਲਡ ਰਿਕਾਰਡ ਜਿਹੜੇ ਆਪਣੇ ਨਾਮ ਹਾਸਿਲ ਕੀਤੇ ਨੇ ਤੇ ਹੁਣ ਉਹਨਾਂ ਦੇ ਵੱਲੋਂ ਫਿਲੀਪਾਈਨਸ ਵਿਖੇ ਜੋ ਸਿੱਖ ਮਿਊਜ਼ੀਅਮ ਅਜਾਇਬ ਘਰ ਜਿਹੜਾ ਖੁੱਲ੍ਹਣ ਜਾ ਰਿਹਾ, ਉੱਥੇ ਉਹਨਾਂ ਦੇ ਵੱਲੋਂ ਪੰਜ ਮਾਡਲ ਜਿਹੜੇ ਆ ਭੇਜੇ ਜਾਣਗੇ। ਤੇ ਬਾਕੀ ਦੂਜੇ ਪਾਸੇ ਬਾਹਰ ਦੀਆਂ ਸਰਕਾਰਾਂ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਕੈਨੇਡਾ ਸਰਕਾਰ ਦੇ ਵੱਲੋਂ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਨੂੰ ਸਿਟੀਜ਼ਨਸ਼ਿਪ ਜਿਹੜੀ ਹੈ ਉਹ ਦੇ ਦਿੱਤੀ ਗਈ ਆ। ਪਰ ਜੇ ਗੱਲ ਕਰੀਏ ਸਾਡੀ ਖੁਦ ਦੀ ਸਰਕਾਰ, ਭਾਰਤ ਸਰਕਾਰ, ਪੰਜਾਬ ਸਰਕਾਰ ਨੇ ਅੱਜ ਤੱਕ ਕਦੇ ਵੀ ਉਹਨਾਂ ਦੀ ਸਾਰ ਨਹੀਂ ਲਿੱਤੀ, ਕਦੇ ਵੀ ਸਨਮਾਨਿਤ ਜਿਹੜਾ ਨਹੀਂ ਕੀਤਾ ਤੇ ਐਸਜੀਪੀਸੀ ਦੇ ਵੱਲੋਂ ਵੀ ਅੱਜ ਤੱਕ ਕਦੇ ਵੀ ਉਹਨਾਂ ਨਾਲ ਰਾਬਤਾ ਬਣਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਨਹੀਂ ਕੀਤੀ ਸੀ। ਕਿਤੇ ਨਾ ਕਿਤੇ ਗਿਲਾ ਸ਼ਿਕਵਾ ਜ਼ਰੂਰ ਆ, ਪਰ ਕਹਿ ਸਕਦੇ ਕਿ ਵੱਡੀ ਉਪਲਬਧੀ ਜ਼ਰੂਰ ਹਾਸਿਲ ਕੀਤੀ ਗੁਰਪ੍ਰੀਤ ਸਿੰਘ ਜੀ ਦੇ ਵੱਲੋਂ ਤੇ ਜਲਦੀ ਇਹਨਾਂ ਦੇ ਵੱਲੋਂ ਬੱਚੇ ਨੂੰ ਵੀ ਜਿਹੜੀ ਆ ਸਿਖਲਾਈ ਦਿੱਤੀ ਜਾਵੇ ਤਾਂ ਜੋ ਜਿਹੜੀ ਇਹ ਕਲਾ ਹੋਰ ਵੀ ਜਿਹੜੀ ਆ ਪ੍ਰਫੁੱਲਿਤ ਹੋ ਸਕੇ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।